ਡਾਕਟਰ ਸਾਹਿਬ ਚੈੱਕ ਕਰ ਰਹੇ ਹੈਗੇ। ਕਿੱਦਾਂ ਜੀ?
ਗੱਭਣ ਆ ਤੇ ਦਊਗੀ ਵੀ ਕੱਟੀ।
ਗੱਭਣ ਆ ਗਈ ਤੇ ਦੇਊਗੀ ਕੱਟੀ।
ਗੱਭਣ ਆ ਕੱਟੀ।
ਤੇ ਕਿਵੇਂ ਆਪਾਂ ਕਹਿ ਸਕਦੇ ਆ ਵੀ ਕੱਟੀ ਦੇਊਗੀ, ਕੁਛ ਲੱਗ ਵੀ? ਦੋਸਤੋ, ਆਪਾਂ ਆਲ ਇੰਡੀਆ ਚੈਂਪੀਅਨ ਮੋਦੀ ਦੀ ਧੀ ਨੂੰ ਆਪਾਂ ਚੈੱਕ ਕਰ ਰਹੇ ਹਾਂਗੇ। ਇਹਦਾ ਸੀਮਨ ਲਾਇਆ ਸੀਗਾ ਲਕਸ਼ਮੀ Dairy Farm ਵਾਲਿਆਂ ਦੇ kohinoor ਦਾ ਜੀ, ਤੇ ਦੇਖਦੇ ਆਂ ਵੀ ਕਿਵੇਂ ਰਹਿੰਦੀ ਆ ਇਹ, ਗੱਭਣ ਰਹਿੰਦੀ ਹੈ ਕਿਸ ਤਰ੍ਹਾਂ। ਡਾਕਟਰ ਸਾਹਿਬ ਚੈੱਕ ਕਰ ਰਹੇ ਹੈਗੇ। ਕਿੱਦਾਂ ਜੀ?
ਗੱਭਣ ਆ ਤੇ ਦਊਗੀ ਵੀ ਕੱਟੀ।
ਗੱਭਣ ਆ ਗਈ ਤੇ ਦੇਊਗੀ ਕੱਟੀ।
ਗੱਭਣ ਆ ਕੱਟੀ।
ਤੇ ਕਿਵੇਂ ਆਪਾਂ ਕਹਿ ਸਕਦੇ ਆ ਵੀ ਕੱਟੀ ਦੇਊਗੀ, ਕੁਛ ਲੱਗਿਆ ਤੁਹਾਨੂੰ ਕਿਸ ਤਰ੍ਹਾਂ?
ਨਹੀਂ, ਕੁਛ ਇਹ ਸੀਕਰਟ ਆ, ਇਹ ਤੁਹਾਨੂੰ ਵੀਡੀਓ ਸ਼ੇਅਰ ਕਰ ਦੇਗੇ ਤੇ ਪਰ ਕੱਟੀ ਦਊਗੀ।
ਸੀਕਰਟ ਆ, ਠੀਕ ਆ, ਹੈ ਸੀਕਰਟ ਆ, ਜਾਣੀ ਕਿ ਆਪਾਂ ਦੱਸ ਨਹੀਂ ਸਕਦੇ ਹਨਾ ਵੀ ਊਂ ਜਾਣੀ ਚਾਂਸ ਕੱਟੀ ਦੇ ਹੈਗੇ।
ਹਾਂ, ਜਿਵੇਂ ਆਪ ਦਿਨ ਵੇਖ ਕੇ ਦੱਸਦੇ ਆ ਵੀ ਬਸ ਆਪਣੇ ਦਾ ਵੀ ਹਿਸਾਬ ਤਾਂ ਹੁੰਦਾ ਇਹ ਤੋਂ ਥੋੜਾ ਅਲੱਗ ਹੈ।
ਹੂੰ ਹੂੰ ਅੱਛਾ, ਉਦੋਂ ਥੋੜਾ ਜਿਹਾ ਅਲੱਗ ਆ।
ਹਾਂ
ਠੀਕ ਆ, ਵੀ ਚਾਂਸ ਮੰਨ ਸਕਦੇ ਆ ਆਪਾਂ। ਠੀਕ ਆ, ਤੇ ਕਨਫਰਮ ਆ ਜਾਣੀ ਆ ਨਾ?
ਹਾਂ
ਤੇ ਦੋਸਤੋ, ਚੈੱਕ ਆਪਾਂ ਕਰਤੀ ਆ ਇਹ ਤੇ ਕਨਫਰਮ ਆ ਦੋ ਮਹੀਨੇ ਤੇ ਅੱਜ ਇਹਨੂੰ ਦਸ ਦਿਨ ਹੋ ਗਏ। ਤੇ ਬਾਕੀ ਜੋ ਰਿਜ਼ਲਟ ਆਊਗਾ ਮੌਕੇ ਤੇ ਉਹ ਵੀ ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ। ਤੇ ਮੋਦੀ ਦੀ ਹੈ, ਤੁਸੀਂ ਦੇਖ ਸਕਦੇ ਹੋ ਫੇਸ ਕੁਆਲਿਟੀ ਇਹਦੀ, ਸਿੰਗਾਂ ਦੀ ਕੁਆਲਿਟੀ, ਕੱਦ ਕਾਠ। ਤੇ ਬਾਕੀ ਤੁਹਾਨੂੰ ਮੌਕੇ ਤੇ ਹੁਣ ਤੁਹਾਨੂੰ ਤਿਆਰੀ ਤੇ ਇਹਦੀ ਵੀਡੀਓ ਦਿਖਾਵਾਂਗੇ ਜਦੋਂ ਸੂਊਗੀ, ਨਾਲ ਤਾਂ ਰਿਜ਼ਲਟ ਦਿਖਾਵਾਂਗੇ ਬੱਚਾ ਕਿਹੋ ਜਿਹਾ ਦਿੰਦੀ ਆ ਤੇ ਕੀ ਦਿੰਦੀ ਹੈਗੀ। ਤੇ ਬਾਕੀ ਥਣ ਥੁਣ ਚੰਗੇ ਹੈਗੇ, ਚੰਗੀ ਇਹਦੇ ਤੋਂ ਉਮੀਦ ਹੈਗੀ। ਕੱਦ ਕਾਠੀ ਦੇ ਵਿੱਚ ਸਭ ਤੋਂ ਚੰਗੀ ਆ ਇਹ, ਸਨੱਖ ਪੁਣੇ ਦੇ ਵਿੱਚ ਵੀ ਤੇ ਹਾਈਟ ਲੈਂਥ ਵੀ ਬਹੁਤ ਹੈਗੀ। ਤੇ ਰਾਜੀ ਆਪਾਂ ਜ਼ਿਆਦਾ ਨਹੀਂ ਕਰੀ ਸੀ ਕਿਉਂਕਿ ਗੱਭਣ ਕਰਾਉਣੀ ਕਰਕੇ ਹੁਣ ਇਹਦੀ ਸੇਵਾ ਸ਼ੁਰੂ ਕਰ ਦਾਂਗੇ ਆਪਾਂ। ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। kohinoor ਤੋਂ ਗੱਭਣ ਆ, ਹੁਣ ਕਈ ਭਰਾ ਇਦਾਂ ਵੀ ਕਮੈਂਟ ਕਰਨਗੇ ਵੀ ਐਨ ਬਰੀਡਿੰਗ ਹੋ ਗਈ, ਤੇ ਉਹ ਆਪਾਂ ਨੂੰ ਸਾਰਾ ਪਤਾ ਸੀਗਾ। ਤੇ ਕਿਉਂਕਿ kohinoor ਦਾ ਰਿਜ਼ਲਟ ਚੰਗਾ ਗਾ ਤੇ ਕਨਸੈਪਸ਼ਨ ਰੇਟ ਵੀ ਉਹਦਾ ਵੱਧ ਆ। ਤੇ ਬਾਕੀ ਆਪਾਂ ਇਹੀ ਤਾਂ ਆਪਾਂ ਦੇਖਣਾ ਵੀ ਐਨ ਬਰੀਡਿੰਗ ਦਾ ਜੋ ਜ਼ਿਆਦਾ ਚੱਲਦਾ ਗਾ ਹਨਾ, ਤੇ ਇਹੀ ਦੇਖਣਾ ਵੀ ਰਿਜ਼ਲਟ ਕਿਹੋ ਜਿਹਾ ਆਉਂਦਾ ਗਾ। ਪਤਾ ਆਪਾਂ ਨੂੰ ਸਭ ਸੀਗਾ। ਤੇ ਧੰਨਵਾਦ ਆ, ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ।